ਕਿ ਇਹਨਾਂ 2 ਦਿਨਾਂ ਦੇ ਵਿੱਚ ਅਸੀਂ 18 ਰੇਡਸ ਕੀਤੀਆਂ ਅੱਡ-ਅੱਡ ਜ਼ਿਲ੍ਹਿਆਂ ਦੇ ਵਿੱਚ ਤੇ 41 ਬੱਚੇ ਰੈਸਕਿਊ ਕੀਤੇ, ਜਿਹੜਾ ਪ੍ਰੋਜੈਕਟ ਜੀਵਨ ਜੋਤ 2 ਹੈ ਉਹਦੇ ਅੰਡਰ। 2 ਦਿਨਾਂ ਦੀ ਇਹ ਕਾਰਗੁਜ਼ਾਰੀ ਹੈ ਔਰ ਉਹਦੇ ਵਿੱਚ ਅਸੀਂ DNA test ਜਿਹੜਾ ਇਨਕਲੂਡ ਕਰ ਦਿੱਤਾ ਵੀ ਜੇ ਕੋਈ ਬੱਚਾ ਇਸ ਤਰ੍ਹਾਂ ਅਡਲਟ ਦੇ ਨਾਲ ਜਾਂ ਉਹਦੇ ਪਿੱਛੇ ਜੋ ਵੀ ਅਡਲਟ ਭਿਖਾਰੀ ਕੰਮ ਕਰ ਰਿਹਾ, ਉਹਨੂੰ ਅਸੀਂ ਫੜ ਕੇ ਲਿਜਾਂਦੇ ਹਾਂ। ਪਹਿਲੀ ਗੱਲ ਤਾਂ ਅਸੀਂ ਉਹਨਾਂ ਨੂੰ ਰੈਸਕਿਊ ਕਰਕੇ
ਬੱਚੇ ਕਿੰਨੇ ਰੈਸਕਿਊ ਕੀਤੇ ਜੀ?
ਇਹ 2 ਦਿਨਾਂ ਦੇ ਵਿੱਚ ਅਸੀਂ 41 ਬੱਚੇ ਰੈਸਕਿਊ ਕੀਤੇ ਆ। ਹਾਂਜੀ, 41, 18 ਰੇਡਸ ਕੀਤੀਆਂ। ਇਹਨਾਂ ਨੂੰ ਅਸੀਂ ਪੁਲਿਸ ਦੀ ਹੈਲਪ ਦੇ ਨਾਲ, ਕਿਉਂਕਿ ਇੱਕ ਫਰੈਂਡਲੀ ਐਨਵਾਇਰਮੈਂਟ ਵੀ ਕ੍ਰੀਏਟ ਕਰਨਾ ਹੁੰਦਾ ਹੈ ਕਿ ਬੱਚਾ ਡਰ ਵੀ ਨਾ ਜਾਵੇ, ਅਸੀਂ ਇਹਨਾਂ ਨੂੰ ਲੈ ਕੇ ਜਾਂਦੇ ਆ ਜਿਹੜੀਆਂ ਚਾਈਲਡ ਵੈਲਫੇਅਰ ਕਮੇਟੀਆਂ ਬਣੀਆਂ ਹੁੰਦੀਆਂ ਸਾਡੇ ਜ਼ਿਲ੍ਹਾ ਵਾਰ। ਸੋ ਉਹ ਅੱਗੋਂ ਡਿਸਾਈਡ ਕਰਦੇ ਆ ਕਿ ਵਾਕਈ ਇਹ ਬੱਚੇ ਜਿਹੜੇ ਆਪਣੇ ਪੇਰੈਂਟਸ ਨਾਲ ਹੀ ਭੀਖ ਮੰਗ ਰਹੇ ਆ ਜਾਂ ਕੋਈ ਸਸਪੀਸ਼ੀਅਸ ਕੇਸ ਸਾਨੂੰ ਲੱਗਦਾ ਹੈ ਵੀ ਇਹ ਬੱਚੇ ਉਹਨਾਂ ਦੇ ਨਹੀਂ ਹੈ। ਸੋ ਸਾਰੀ ਇਨਵੈਸਟੀਗੇਸ਼ਨ ਉੱਥੇ ਹੁੰਦੀ ਹੈ। ਅਗਰ ਕੋਈ ਸ਼ੱਕੀ ਪਾਇਆ ਜਾਂਦਾ ਹੈ, ਤਾਂ ਫਿਰ ਅਸੀਂ ਹੈਲਥ ਡਿਪਾਰਟਮੈਂਟ ਨੂੰ ਨਾਲ ਲੈ ਕੇ, ਪੁਲਿਸ ਡਿਪਾਰਟਮੈਂਟ ਨੂੰ ਨਾਲ ਲੈ ਕੇ ਉਹਦਾ DNA test ਕਰਾਵਾਂਗੇ ਔਰ ਡੀਸੀ ਇਹਦੇ ਹੁਕਮ ਜਾਰੀ ਕਰੇਗਾ DNA test ਦੇ। DNA test ਦੀ ਰਿਪੋਰਟ ਹੈ ਜਿਹੜੀ ਆਉਣ ਲਈ ਹੋ ਸਕਦਾ ਹੈ 15 ਤੋਂ 20 ਦਿਨ ਲੱਗ ਜਾਣ, ਪਰ ਉਨੀ ਦੇਰ ਤੱਕ ਉਹ ਬੱਚੇ ਜਿਹੜੇ ਆ ਸਾਡੀ ਕਸਟਡੀ 'ਚ ਬਾਲ ਘਰਾਂ 'ਚ ਰਹਿਣਗੇ ਤੇ ਉਸ ਤੋਂ ਬਾਅਦ ਜੇਕਰ DNA report ਦੇ ਵਿੱਚ ਇਹ ਪਾਇਆ ਗਿਆ ਕਿ ਜਿਹੜੇ ਅਡਲਟ ਸੀ ਉਹਨਾਂ ਦੇ ਨਾਲ, ਉਹ ਬੱਚਿਆਂ ਦੇ ਪੇਰੈਂਟਸ ਨਹੀਂ ਸੀ, ਤਾਂ ਉਹਨਾਂ ਦੇ ਲਈ ਬਹੁਤ ਸਖਤ ਸਜ਼ਾਵਾਂ ਨਿਰਧਾਰਤ ਹੋਣਗੀਆਂ। ਇੱਥੇ ਮੈਂ ਇਹ ਵੀ ਦੱਸ ਦੇਵਾਂ ਕਿ ਅਸੀਂ ਜਿਹੜਾ ਬੈਗਰੀ ਐਕਟ, ਕਿਉਂਕਿ ਗੱਲ ਹੁੰਦੀ ਹੈ ਕਿ ਬੈਗਰੀ ਐਕਟ ਦੇ ਅਕੋਰਡਿੰਗਲੀ ਤੁਸੀਂ ਕਰ ਰਹੇ ਹੋ ਜਾਂ ਕਿਵੇਂ ਕਰ ਰਹੇ ਹੋ ਜਾਂ ਕੋਈ ਸੈਂਟਰ ਦੀ ਪਾਲਿਸੀ ਹੈ, ਮੈਂ ਥੋੜਾ ਜਿਹਾ ਕਲੀਅਰ ਕਰਾਂਗੀ। ਕੱਲ ਬਠਿੰਡਾ ਦੇ ਵਿੱਚ FIR lodge ਹੋਈ ਹੈ ਇੱਕ, ਜਿਹੜੇ 20 ਬੱਚੇ ਰੈਸਕਿਊ ਕੀਤੇ ਬਠਿੰਡਾ ਦੇ ਵਿੱਚ, ਉਹ ਇੱਕ FIR lodge ਹੋ ਗਈ ਹੈ ਔਰ ਜਦੋਂ FIR ਤੋਂ ਬਾਅਦ ਅਸੀਂ DNA test ਕਰਾਉਂਦੇ ਹਾਂ।